ਪੱਤਰਕਾਰ ਜਿਹੜੇ ਸੀਗੇ ਤਮਾਸ਼ਾ ਕਹਿੰਦੇ। ਇੱਥੇ ਆਮ ਆਦਮੀ ਪਾਰਟੀ
ਕੀ ਇਹ ਸਾਰਾ ਇਹ ਵਿਵਾਦ ਖੜਾ ਹੋ ਗਿਆ ਜੀ?
ਮੈਂ ਆਪਣੇ ਇੱਧਰ ਰੂਮ ਦੇ ਬਾਹਰ ਖੜੀ ਸੀਗੀ ਤੇ ਇੱਕ ਤਾਂ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਇੱਕਦਮ ਇੱਕ ਲੜਕਾ ਸਰਦਾਰ ਜਿਹੜਾ ਕਿ ਭੱਜਿਆ ਹੋਇਆ ਹੈ ਸਾਡੇ ਘਰ ਦੇ ਉੱਪਰ ਮੇਰੇ ਬੱਚਿਆਂ ਦੇ ਰੂਮ 'ਚ ਚਲਾ ਗਿਆ ਔਰ ਉਹਨਾਂ ਅੰਦਰੋਂ ਕੁੰਡੀ ਮਾਰ ਲਿੱਤੀ। ਮੇਰੇ ਕੋਲ ਇੱਕ ਮੈਂ ਆਪਣੇ ਹੈਲਪਰ ਨੂੰ ਭੇਜਿਆ ਕਿ ਫਟਾਫਟ ਜਾ ਉੱਪਰ ਦੇਖ ਕਿ ਕੌਣ ਹੈ। ਇੰਨੀ ਦੇਰ ਮੈਂ ਫੋਨ ਕੀਤਾ ਸਭ ਨੂੰ ਕਿ ਕੋਈ ਆ ਗਿਆ ਆਪਣੇ ਘਰ, ਫਟਾਫਟ ਅੰਦਰ ਆਓ ਕਿ ਘਰ ਆਓ। ਐਨੇ ਉਹਨੇ ਪੰਜ ਮਿੰਟ ਅਸੀਂ ਗੇਟ ਖੜਕਾਇਆ, ਉਹਨੇ ਪੰਜ ਮਿੰਟ ਕੋਈ ਆਪਣਾ ਰਿਸ- ਮੈਨੂੰ ਕੋਈ ਮਾਰ ਰਿਹਾ, ਕੋਈ ਕਾਪੇ ਲੈ ਕੇ ਆ ਰਿਹਾ, ਮੈਨੂੰ ਕੋਈ ਮਾਰ ਰਿਹਾ, ਬਸ ਇਹ ਬੋਲਦਾ ਰਿਹਾ ਮੈਨੂੰ ਡਰ ਹੈ, ਮੈਨੂੰ ਕਾਪੇ ਮੇਰੇ ਪਿੱਛੇ ਨੇ ਲੜਕੇ। ਲੇਕਿਨ ਸ- ਉਹ ਸਿਰਫ ਇੱਕੋ ਹੀ ਉਹ ਇਕੱਲਾ ਬੰਦਾ ਸੀ, ਹੋਰ ਕੋਈ ਵੀ ਨਹੀਂ ਸਾਡੇ ਘਰ ਦੇ ਅੰਦਰ ਆਇਆ। ਜੇ ਉਹਦੇ ਪਿੱਛੇ ਕਾਪੇ ਲੈ ਕੇ ਹੈਗੇ ਸੀ ਤਾਂ ਉਹ ਲੜਕੇ ਕਿੱਥੇ ਗਏ ਸਾਨੂੰ ਕੁਝ ਨਹੀਂ ਪਤਾ। ਸਾਡੇ ਘਰ ਦੇ ਅੰਦਰ ਸਿਰਫ ਇੱਕੋ ਹੀ ਲੜਕਾ ਆਇਆ, ਫਟਾਫਟ ਮੇਰੇ ਰੂ- ਮੇਰੇ ਬੱਚਿਆਂ ਦੇ ਰੂਮ 'ਚ ਚਲਾ ਗਿਆ ਔਰ ਅੰਦਰੋਂ ਕੁੰਡੀ।
ਤੁਹਾਨੂੰ ਕੀ ਲੱਗਦਾ ਜੀ? ਤੁਹਾਨੂੰ ਕੀ ਲੱਗ ਤੁਹਾਨੂੰ ਕੀ ਲੱਗਦਾ ਜੀ?
ਬੱਚੇ ਨਹੀਂ, ਬਾਈ ਚਾਂਸ ਬੱਚੇ ਨਹੀਂ ਹੈਗੇ ਇੱਥੇ।
ਤੁਹਾਨੂੰ ਕੀ ਲੱਗਦਾ ਜੀ?
ਮੈਨੂੰ ਹੁਣ ਦੱਸੋ, ਅੱਜ ਜਿਹੜਾ ਹਫਤੇ ਦਾ ਸਭ ਕੁਝ ਚੱਲ ਰਿਹਾ, ਮੈਨੂੰ ਤਾਂ ਬਹੁਤ ਜ਼ਿਆਦਾ ਇਸ ਚੀਜ਼ ਦਾ ਹੈਗਾ ਕਿ ਡਰ ਬੈਠ ਗਿਆ। ਸਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ, ਅਸੀਂ ਇਸ ਮਤਲਬ ਐਵੇਂ ਨਹੀਂ ਹੁਣ ਕੁਝ ਹੋ ਸਕਦਾ ਕਿ।
ਇਹ ਕਦੋਂ ਦੀ ਵਾਰਦਾਤ, ਕਦੋਂ ਕਿੰਨੇ ਵਜੇ ਦੀ ਇਹ ਅ, ਦਾਖਲ ਹੁੰਦਾ?
ਇਹ ਬਸ ਆ ਹੁਣੇ ਅੱਧੇ ਪੌਣੇ ਘੰਟੇ ਪਹਿਲਾਂ ਦੀ ਵਾਰਦਾਤ ਹੈ, ਟਾਈਮ ਤਾਂ ਹੁਣ ਸਵਾ ਕੁ ਅੱਠ ਵਜੇ ਦੀ ਵਾਰਦਾਤ ਹੈ।
ਤੁਸੀਂ ਨੌ ਜਿਹੜਾ ਨੌਜਵਾਨ ਜੇ ਜਿਹੜਾ ਨੌਜਵਾਨ ਤੁਹਾਡੇ ਅੰਦਰ ਘਰ ਦੇ ਅੰਦਰ ਦਾਖਲ ਹੋਇਆ, ਕੀ ਉਹ ਤੁਸੀਂ ਉਸ ਗੱਲ ਦੇ ਸਹਿਮਤ ਜੇ ਜਿਹੜਾ ਉਹ ਦੱਸ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ, ਉਹਨੇ ਅੰਦਰੋਂ ਕੁੰਡੀ ਮਾਰ ਲਈ। ਔਰ ਕੀ ਪਤਾ ਕਿ ਉਹਨੇ ਅੰਦਰੋਂ ਕੀ ਰੱਖਿਆ, ਅੰਦਰ ਕੀ ਚੀਜ਼ ਰੱਖ ਦਿੱਤੀ, ਕੀ ਰੱਖ ਕੇ ਸਾਨੂੰ ਕੀ ਪਤਾ ਕਿ ਹੱਥ ਵਿੱਚ ਲੈ ਕੇ ਆਵੇ, ਕੱਲ੍ਹ ਨੂੰ ਸਾਨੂੰ ਫਸਾ ਦੇਵੇ ਕਿ ਇਹ ਤੁਹਾਡੇ ਘਰ ਦੇ ਅੰਦਰੋਂ ਨਿਕਲਿਆ। ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ। ਉਹ ਆਇਆ, ਉਹ ਪੰਜ ਮਿੰਟ ਉਹਨੇ ਰੂਮ ਦੇ ਅੰਦਰ ਬੈਠੇ, ਉਸ ਤੋਂ ਬਾਅਦ ਉਹਨੇ ਪੰਜ ਮਿੰਟਾਂ ਬਾਅਦ ਆਪਣਾ ਰੂਮ ਖੋਲ੍ਹਿਆ।
ਘਰੇ ਕੌਣ ਕੌਣ ਸੀਗਾ?
ਕੀ ਕੋਈ ਪਤਾ ਲੱਗਿਆ ਵੀ ਘਰ ਦੇ
ਘਰੇ ਕੌਣ ਕੌਣ ਸੀਗਾ?
ਮੈਂ ਸੀ ਤੇ ਮੇਰੀ ਸਿਸਟਰ ਇਨ ਸੀਗੇ ਤੇ ਮੇਰੀਆਂ ਹੈਲਪਰ ਸੀ।
ਕੋਈ ਪਤਾ ਲੱਗਿਆ ਵੀ ਜਦੋਂ ਘਰ ਦੇ ਵਿੱਚ ਐਂਟਰ ਹੋਏ, ਉਹਦੇ ਹੱਥ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੋਵੇ?
ਜਦੋਂ ਉਹ ਤਾਂ ਇੱਕਦਮ ਇੰਨੀ ਤੇਜ਼ੀ ਭੱਜਿਆ, ਸਾਨੂੰ ਕੁਝ ਨਹੀਂ ਪਤਾ ਚੱਲਿਆ। ਉਹ ਸਿੱਧਾ ਉੱਪਰ ਹੀ ਗਿਆ, ਸਿੱਧਾ ਉੱਪਰ ਹੀ ਗਿਆ। ਔਰ ਕੋਈ ਕੋਈ ਸਾਹਮਣੇ ਵਾਲਾ ਰੂਮ ਵੀ ਹੈ, ਵਾਸ਼ਰੂਮ ਵੀ ਹੈ, ਉਹ ਕਿੱਥੇ ਨਹੀਂ ਐਂਟਰ ਕੀਤਾ, ਸਿੱਧਾ ਸੀੜੀਆਂ ਚੜ੍ਹਿਆ ਔਰ ਉੱਪਰ ਚਲਾ ਗਿਆ।
ਨਹੀਂ, ਤੁਹਾਨੂੰ ਹੁਣ ਲੱਗਦਾ ਕੀ ਹੈ ਕਿ ਜਿਵੇਂ ਨੌਜਵਾਨ ਤੁਹਾਡੇ ਘਰ ਦੇ ਅੰਦਰ ਦਾਖਲ ਹੋਏ?
ਇਸ ਤੋਂ ਪਹਿਲਾਂ ਸਾਡੇ ਘਰ ਸ਼ਾਮ ਨੂੰ ਇੱਕ ਲੇਡੀ ਆਈ ਸੀਗੀ ਜੋ ਕਹਿ ਰਹੀ ਸੀ ਕਿ ਮੈਂ ਐਮਸੀ ਸਾਹਿਬ ਨਾਲ ਮਿਲਣਾ, ਮੈਨੂੰ ਬਹੁਤ ਜ਼ਰੂਰੀ ਕੰਮ ਹੈ।
ਹੂੰ
ਮੈਂ ਕਿਹਾ ਉਹ ਘਰ ਨਹੀਂ ਹੈਗੇ, ਇਹ, ਜਦੋਂ ਆਉਣਗੇ। ਨਹੀਂ, ਮੈਂ ਉਹ ਕਹਿੰਦੀ ਮੈਨੂੰ ਇੱਥੇ ਬਿਠਾਓ, ਮੈਂ ਇੱਥੇ ਬੈਠਾਂਗੀ, ਮੈਂ ਉਹਨਾਂ ਨੂੰ ਮਿਲ ਕੇ ਹੀ ਜਾਵਾਂਗੀ। ਮੈਂ ਕਿਹਾ ਸਾਢੇ ਸੱਤ ਅੱਠ ਵਜੇ ਆਉਣਗੇ, ਇਸ ਤੋਂ ਪਹਿਲਾਂ ਉਹ ਨਹੀਂ ਆਉਣਗੇ, ਕਿਰਪਾ ਕਰਕੇ ਤੁਸੀਂ ਆਪਣੇ ਘਰ ਜਾਓ। ਮੈਂ ਤੁਹਾਨੂੰ ਦੱਸ, ਤੁਸੀਂ ਮੈਨੂੰ ਜਾਂ ਤਾਂ ਆਪਣਾ ਨੰਬਰ ਦੇ ਦਿਓ ਜਾਂ ਮੈਨੂੰ ਮੈਂ ਤੁਹਾਨੂੰ ਕਾਲ ਕਰ ਦਾਂਗੀ ਕਿ ਐਮਸੀ ਸਾਹਿਬ ਆ ਗਏ ਨੇ ਤੁਸੀਂ। ਨਹੀਂ, ਮੈਂ ਇੱਕ ਹੈਲਪ ਲੈਣੀ ਹੈ ਉਹਨਾਂ ਤੋਂ, ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਮੈਂ ਹੈਲਪ ਲੈਣੀ ਹੈ। ਉਹਨਾਂ ਨੂੰ ਅਸੀਂ ਬਹੁਤ ਮੁਸ਼ਕਿਲ ਨਾਲ ਭੇਜਿਆ ਸੀਗਾ, ਉਹ ਜਾ ਨਹੀਂ ਰਹੇ ਸੀ।
ਇਹ ਕੀ ਲੱਗਦਾ ਹੈ ਕਿ ਤੁਹਾਨੂੰ ਇਲੈਕਸ਼ਨਾਂ ਦੇ ਕਰਕੇ ਸਾਰਾ ਕੁਝ?
ਬਿਲਕੁਲ ਕਿਉਂਕਿ ਦੇਖੋ ਚਾਰ ਪੰਜ ਦਿਨਾਂ ਦਾ ਹੀ ਮਾਹੌਲ ਚੱਲ ਰਿਹਾ, ਤਾਂ ਫਿਰ ਐਵੇਂ ਹੀ ਲੱਗ ਰਿਹਾ ਕਿ ਮੈਨੂੰ ਤਾਂ ਹੁਣ ਮਤਲਬ ਘਬਰਾਹਟ ਹੈ ਇਸ ਚੀਜ਼ ਦੀ ਕਿ ਪਤਾ ਨਹੀਂ ਸਾਡੇ ਨਾਲ ਕੀ ਹੋਏਗਾ, ਗੋਲਡੀ ਜੀ ਨਾਲ ਕੀ ਹੋਏਗਾ, ਮੇਰੇ ਨਾਲ ਕੀ ਹੋਏਗਾ, ਮੇਰੇ ਬੱਚਿਆਂ ਨਾਲ ਕੀ ਹੋਏਗਾ।
ਹੂੰ ਕੀ ਲੱਗਦਾ ਕਿ ਇਲੈਕਸ਼ਨ
ਨਹੀਂ, ਹਜੇ ਤੱਕ ਨਹੀਂ ਕੀਤੀ, ਹਜੇ ਤੱਕ ਨਹੀਂ ਕੀਤੀ।
ਨਹੀਂ ਹੁਣ ਸ਼ਿਕਾਇ
ਤੁਸੀਂ ਹੁਣ ਮੰਗ ਕਰਦੇ ਹੋ ਸਿਕਿਉਰਿਟੀ?
ਬਿਲਕੁਲ ਮੰਗ ਕਰਦੇ ਆ।
ਸ਼ਿਕਾਇਤ ਤੁਸੀਂ
ਦੇਖੋ ਜਿਵੇਂ ਕਿ ਸ਼ਾਮ ਨੂੰ ਇੱਕ ਲੇਡੀ ਆਈ, ਉਹ ਵੀ ਜਿੱਦ ਕਰ ਰਹੀ ਸੀ ਕਿ ਮੈਂ ਇੱਥੇ ਬੈਠਣਾ। ਹੁਣ ਇੱਕ ਆਹ ਵਾਲਾ ਹਾਦਸਾ ਹੋ ਗਿਆ ਤਾਂ ਫਿਰ ਹੋਣਾ ਚਾਹੀਦਾ ਨਾ।
ਨਹੀਂ, ਪੁਲਿਸ ਨੂੰ ਤੁਸੀਂ ਬੁਲਾਇਆ ਸੀ ਕਿ ਜਾਂ ਕਿਸੇ ਅਦਰ ਪਰਸਨ ਨੇ ਬੁਲਾਇਆ?
ਬਸ ਜਿਵੇਂ ਹੀ ਫੋਨ ਕੀਤਾ ਤਾਂ ਫਿਰ ਸਭ ਬਾਹਰੋਂ ਕਿਸੇ ਨੇ, ਜਿਵੇਂ ਸਾਰੇ ਜੈਂਟਸ ਇਕੱਠੇ ਹੋ ਗਏ ਸਾਡੇ ਘਰ 'ਚ, ਜਿਵੇਂ ਫੋਨ ਕੀਤਾ ਤਾਂ ਸਾਰੇ ਸਾਰੇ ਆ ਗਏ ਨਾ ਕਿ।
ਤੁਹਾਡੇ ਹਸਬੰਡ ਕਿਸ ਚੀਜ਼ ਦੀਆਂ ਜਿਹੜੀਆਂ ਚੋਣਾਂ ਲੜ ਰਹੇ ਨੇ, ਕਿੱਥੇ ਅ, ਉਮੀਦਵਾਰੀ ਤੇ ਹੈ?
ਆੜ੍ਹਤੀ ਐਸੋਸੀਏਸ਼ਨ ਦੀਆਂ ਲੜਨੇ ਨੇ ਜਿਵੇਂ, ਤੇ ਬਾਕੀ ਹੁਣ ਬਸ ਹੁਣ
ਕੀ ਲੱਗਦਾ ਕਿ ਸਾਰੇ ਇਲੈਕਸ਼ਨ ਕਰਕੇ ਹੋ ਰਿਹਾ ਸਰ?
ਬਿਲਕੁਲ, ਮੈਨੂੰ ਤਾਂ ਐਵੇਂ ਲੱਗ ਰਿਹਾ ਬ- ਬਸ।
ਤੇ ਮ- ਨੌਜਵਾਨ ਦੀ ਅ,
ਬਸ ਬਸ
ਇਹ ਰੰਜਮ ਜੀ, ਕੀ ਮਾਮਲਾ ਹੈ ਜੀ ਇਹ ਸਾਰਾ, ਇਹਦੇ ਬਾਰੇ ਜਾਣਕਾਰੀ।
ਮਾਮਲਾ ਹੈ ਜੀ ਵੀ ਅ, ਅਸੀਂ ਮੰਡੀ ਸੀ ਤੇ ਫੋਨ ਆਇਆ ਇਸ ਘਰੋਂ ਕਿ ਇਸ ਤਰ੍ਹਾਂ ਕੋਈ ਸਸਪੀਸ਼ੀਅਸ ਵਿਅਕਤੀ ਇੱਕੋਦਮ ਅ, ਵੜਿਆ ਅੰਦਰ ਔਰ ਲੌਬੀ ਚੋਂ ਐਂਟਰ ਕਰਦਾ ਹੋਇਆ ਸਟੇਅਰਸ ਤੋਂ ਚੜ੍ਹ ਕੇ ਉੱਪਰ ਚਲਾ ਗਿਆ ਔਰ ਰੂਮ ਦੇ ਵਿੱਚ ਜਾ ਕੇ ਉਹਨੇ ਲੌਕ ਲਗਾ ਲਿਆ।
ਜੀ। ਹੂੰ।
ਔਰ ਮੇਰੇ ਆਉਣ ਤੋਂ ਪਹਿਲਾਂ ਉਹ ਕਿਉਂਕਿ ਜਿਹੜੇ ਨਜ਼ਦੀਕ ਵਾਲੇ ਦੋਸਤ ਨੇ ਉੱਥੇ ਪਹੁੰਚ ਗਏ ਸੀ, ਉਹਨਾਂ ਨੇ ਉਹਨੂੰ ਅੰਦਰੋਂ ਕੱਢ ਕੇ ਤੇ ਨੀਚੇ ਲੌਬੀ 'ਚ ਉਹਦੇ ਕੋਲ ਪੁੱਛਦੇ ਪਏ ਸੀ ਵੀ ਕੀ ਤੇਰਾ ਕੀ ਮਸਲਾ ਭਾਈ, ਤੂੰ ਕਿਉਂ ਇਸ ਤਰ੍ਹਾਂ ਐਂਟਰ ਕੀਤਾ ਬਿਨਾਂ ਪਰਮਿਸ਼ਨ ਤੋਂ, ਲੇਡੀਜ਼ ਘਰੇ ਨੇ, ਉਹ ਪੈਨਿਕ 'ਚ ਨੇ, ਕੀ ਚੱਕਰ ਹੈ? ਉਹਨੇ ਇਹ ਗੱਲ ਕਹੀ ਹੈ ਕਿ ਅ, ਮੇਰੇ ਪਿੱਛੇ ਲੜਕੇ ਲੱਗ ਗਏ ਸੀ, ਉਹ ਕਾਪੇ ਚਲਾਉਂਦੇ ਪਏ ਸੀ, ਮੈਨੂੰ ਮੇਰੀ ਜਾਨ ਦਾ ਖਤਰਾ ਸੀ ਔਰ ਮੈਂ ਇਸ ਕਰਕੇ ਆਪਦੀ ਜਾਨ ਬਚਾਉਣ ਦਾ ਮਾਰਾ ਜਿਹੜਾ ਹੈ ਮੈਂ ਭੱਜ ਕੇ ਅੰਦਰ ਵੜਿਆ ਤੇ ਅ, ਮਤਲਬ ਆ ਆ ਉਹਨੇ ਗੱਲ ਕਹੀ ਹੈ।
ਹੂੰ। ਹੂੰ।
ਲੇਕਿਨ ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਪਿਆ ਹੈ, ਉਹ ਫੈਮਿਲੀ ਜਿਹੜੀ ਹੈਗੀ ਏ ਉਹ ਪੈਨਿਕ ਦੇ ਵਿੱਚ ਹੈਗੀ ਏ ਔਰ ਅਸੀਂ ਫਿਰ ਪੁਲਿਸ ਨੂੰ ਬੁਲਾ ਕੇ ਲੜਕਾ ਉਹਨਾਂ ਦੇ ਹੈਂਡਓਵਰ ਕੀਤਾ ਵੀ ਇਹਦੇ ਕੋਈ ਵੀ ਐਂਗਲ ਹੋ ਸਕਦੇ ਨੇ, ਪੁਲਿਸ ਆਪਦੇ ਤਰੀਕੇ ਨਾਲ ਇਹਨੂੰ ਚੈੱਕ ਕਰ ਲਵੇ ਵੀ ਕੀ ਉਹ ਗੱਲ ਜਿਹੜੀ ਕਹਿ ਰਿਹਾ ਉਹ ਸੱਚ ਕਹਿ ਰਿਹਾ ਜਾਂ ਕੋਈ ਹੋਰ ਇੰਟੈਂਸ਼ਨ ਨਾਲ ਅੰਦਰ ਵੜਿਆ।
ਜੀ।
ਨਹੀਂ, ਤੁਸੀਂ ਇਸ ਗੱਲ ਤੋਂ ਸਹਿਮਤ ਜੇ ਜਿਹੜਾ ਅ, ਲੜਕਾ ਗੱਲ ਕਰ ਰਿਹਾ ਹੈ ਉਹਦੇ ਨਾਲ ਸਹਿਮਤ ਜੇ ਤੁਸੀਂ?
ਸਰ ਦੇਖੋ ਵੀ ਅਹ, ਇੱਕ ਇਹ ਤਾਂ ਪੁਲਿਸ ਇਨਵੈਸਟੀਗੇਟ ਹੁਣ ਕਰੇ ਨਾ, ਕਿਉਂਕਿ ਫਾਜ਼ਿਲਕਾ ਪੁਲਿਸ ਜਿਹੜੀ ਹੈਗੀ ਹੈ ਨਾ ਅੱਜ ਕੱਲ੍ਹ ਮਿਸਲੀਡ ਬਹੁਤ ਜਲਦੀ ਹੋ ਰਹੀ ਹੈ, ਠੀਕ ਹੈ ਨਾ?
ਜੀ।
ਕਿਉਂਕਿ ਉਹ ਕਹਿ ਰਹੇ ਨੇ ਵੀ ਅਗਰ ਇਧਰੋਂ ਦੀ ਕੋਈ ਵੀ ਗੱਲ ਕਹੀ ਜਾਵੇਗੀ ਤੇ ਸ਼ਾਇਦ ਉਹ ਦੂਜਾ ਐਂਗਲ ਉਹਨੂੰ ਡਿਸਕਾਰਡ ਕਰਨ ਦੇ ਨੀਅਤ ਵਾਲੇ ਪਾਸੇ ਟੁਰ ਪੈਣਗੇ। ਪਰ ਮੈਂ ਸਮਝਣਾ ਵੀ ਅਗਰ ਮੈਂ ਉਹ ਲੜਕੇ ਦੀ ਗੱਲ ਵੀ ਸਹੀ ਮੰਨਾਂ ਤੇ ਇਹ ਬਹੁਤ ਜ਼ਿਆਦਾ ਜਿਹੜਾ ਹੈ ਇਹ ਚਿੰਤਾ ਦਾ ਵਿਸ਼ਾ ਹੈ ਵੀ ਫਾਜ਼ਿਲਕਾ ਦੀ ਸੜਕਾਂ ਤੇ ਸਾਢੇ ਸੱਤ ਅੱਠ ਵਜੇ ਜੇ ਕਾਪਿਆਂ ਨਾਲ ਕਿਸੇ ਮੁੰਡੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉਹ ਵੀ ਇੱਕ ਬਹੁਤ ਵੱਡਾ ਵਰਿੰਗ ਪੁਆਇੰਟ ਹੈ। ਔਰ ਜੇ ਕੋਈ ਗੋਲਡੀ ਨਾਲ ਕੋਈ ਗੋਲਡੀ ਨੂੰ ਦੇ ਪਰਿਵਾਰ ਨੂੰ ਕੋਈ ਖੌਫ ਜ਼ਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਉਹ ਵੀ ਜਿਹੜਾ ਹੈ ਉਹ ਮੇਰੇ ਹਿਸਾਬ ਨਾਲ ਬਹੁਤ ਵੱਡਾ।
ਤੁਹਾਡਾ ਕੀ ਮੰਨਣਾ ਜੀ ਇਸ ਪੂਰੇ ਮਾਮਲੇ ਨੂੰ ਲੈ ਕੇ ਜੀ, ਤੁਹਾਡਾ ਕੀ ਕਹਿਣਾ?
ਮੈਂ ਸਮਝਣਾ ਵੀ ਦੋਵਾਂ ਚੀਜ਼ਾਂ 'ਚ ਜੋ ਵੀ ਹੈ ਉਹ ਮੰਦਭਾਗਾ ਹੈ।
ਠੀਕ ਹੈ।
ਸਾਹਮਣੇ ਸੀਨ ਹੋਇਆ।
ਮੁੰਡਾ ਅੰਦਰ ਵੜਿਆ, ਉੱਪਰ ਭੱਜ ਕੇ ਚੁਬਾਰੇ ਚੜ੍ਹਿਆ, ਲੇਡੀਜ਼ ਨੇ ਸ਼ੋਰ ਪਾਇਆ ਸੀ, ਅਸੀਂ ਇੱਕ ਜਗ੍ਹਾ ਇਕੱਠੇ ਬੈਠੇ ਸੀ, ਸਾਨੂੰ ਪਤਾ ਲੱਗਿਆ ਤਾਂ ਅਸੀਂ ਭੱਜ ਕੇ ਆਏ ਹਾਂ। ਅਸੀਂ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ, ਉਹਨਾਂ ਅਗਾਂਹ ਇਨਕੁਆਇਰੀ ਕਰਨਗੇ ਵੀ ਕੌਣ ਹੈ, ਕੀ ਹੈ ਗੱਲ ਸੀ ਕੀ।
ਤੁਹਾਨੂੰ ਕੀ ਲੱਗਦਾ ਜੀ, ਜਿਵੇਂ ਮੁੰਡਾ ਦਾਖਲ ਹੋਇਆ, ਕੀ ਲੱਗਦਾ ਜੀ ਤੁਹਾਨੂੰ, ਕੀ ਮਨਸ਼ਾ ਲੱਗਦੀ ਹੈ ਜੀ?
ਦੇਖੋ ਜੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹਨੂੰ ਤਾਂ ਕਹਿੰਦਾ ਜੀ ਮੇਰੇ ਮਗਰ ਮੁੰਡੇ ਲੱਗੇ ਹੋਏ ਸੀ, ਮੈਂ ਤਾਂ ਵੜਿਆ ਅੰਦਰ ਜੀ। ਹੁਣ ਇਹ ਤਾਂ ਜਾਂਚ ਦਾ ਵਿਸ਼ਾ ਹੈ ਨਾ।
ਪਰਿਵਾਰ ਕੀ ਕਹਿੰਦਾ ਜੀ ਤੁਹਾਨੂੰ?
ਪਰਿਵਾਰ ਨੇ ਤਾਂ ਕੀ ਕਹਿਣਾ ਜੀ, ਪਰਿਵਾਰ ਨੂੰ ਕੀ ਪਤਾ ਜੀ। ਪਰਿਵਾਰ ਤਾਂ ਡਰ ਗਿਆ, ਕਹੀ ਘਰੇ ਲੇਡੀ ਸੀ, ਉਹ ਕੀ ਕਹੇਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਇਸ ਤਾਂ ਪੁਲਿਸ ਨੂੰ ਦੇ ਦਿੱਤਾ ਪਤਾ, ਪੁਲਿਸ ਇਨਕੁਆਇਰੀ ਕਰ ਲਈ।
ਮੁੰਡੇ ਦੇ ਪਰਿਵਾਰਿਕ ਮੈਂਬਰ ਇੱਥੇ ਨੇ, ਉਹ ਕਹਿੰਦੇ ਵੀ ਇਹਨੂੰ ਅੰਦਰ ਜਿਹੜਾ ਕਿ ਖਿੱਚ ਕੇ ਲੈ ਗਏ ਨੇ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਨਾਲ ਮਾਰਕੁੱਟ ਵੀ ਕੀਤੀ ਗਈ ਹੈ।
ਅੱਛਾ, ਇਹ ਤਾਂ ਹੁਣ ਪੁਲਿਸ ਨੂੰ ਦੇ ਦਿੱਤਾ, ਪੁਲਿਸ ਦੇਖ ਲੇਗੀ, ਖਿੱਚ ਕੇ ਲੈ ਗਏ। ਘਰੇ ਤੋਂ ਜੈਂਟਸ ਤਾਂ ਹੈ ਹੀ ਕੋਈ ਨਹੀਂ।
ਇਹ ਘਰ ਕਿੰਨਾ ਦਾ ਹੈ ਜਿਨ੍ਹਾਂ ਦੇ ਘਰ ਦਾਖਲ ਹੋਏ ਨੇ?
ਇਹ ਗੋਲਡੀ ਸਚਦੇਵੇ ਦਾ ਜੀ।
ਜਿਹੜੇ ਚੋਣ ਲੜ ਰਹੇ ਨੇ?
ਹਾਂ, ਜਿਹੜੇ ਚੋਣ ਲੜ।
ਇੱਕ ਸੰਦਿਗਧ ਵਿਅਕਤੀ ਦਾ ਮਿਲਣਾ।
ਇਹ ਤਾਂ ਹੁਣ ਪੁਲਿਸ ਦਾ ਮੈਟਰ ਹੈ, ਪੁਲਿਸ ਕੈਮਰੇ ਚੈੱਕ ਕਰੇਗੀ। ਅੰਦਰ ਵੜਿਆ ਬੰਦਾ, ਬਿਨਾਂ ਆਵਾਜ਼ ਮਾਰੇ ਉੱਪਰ ਜਾ ਕੇ ਲੁੱਕ ਗਿਆ। ਇਹ ਪੁਲਿਸ ਦਾ ਮੈਟਰ, ਪੁਲਿਸ ਚੈੱਕ ਕੈਮਰੇ ਚੈੱਕ ਕਰਕੇ ਪਤਾ ਲੱਗ ਜਾਏਗਾ ਵੀ ਕੀ ਕਾਰਨ, ਕੀ ਮਨਸ਼ਾ ਸੀ ਇਹਦੇ ਇੱਥੇ, ਕਿਸੇ ਨੇ ਭੇਜਿਆ ਹੈ, ਡਰਾਉਣ ਵਾਸਤੇ ਭੇਜਿਆ ਹੈ, ਕੀ ਕਾਰਨ ਹੈ, ਸਾਰਾ ਪਤਾ ਲੱਗ ਜਾਏਗਾ।
ਕਿੰਨੀ ਕੁ ਦੇਰ ਬਾਅਦ ਘਟਨਾ ਤੋਂ ਬਾਅਦ ਪੁਲਿਸ ਮਤਲਬ ਆ ਚੁੱਕੀ ਹੈ ਇੱਥੇ ਜੀ?
ਤੇ ਪੁਲਿਸ ਨੂੰ ਫੋਨ ਥਾਣੇ ਕੀਤਾ, ਆ ਕੇ ਮੁਲਾਜ਼ਮ ਪੀਸੀਆਰ।
ਨਾਲ ਨਾਲ ਠੀਕ ਹੈ।
ਕੰਪਲੇਂਟ ਆਈ ਹੈ, ਤੇਰੀ ਕੰਪਲੇਂਟ ਹੈਗੀ ਹੈ, ਤੂੰ ਘਰੇ ਵੜਿਆ।
ਮਗਰ ਲੱਗਿਆ ਜੀ, ਤਾਂ ਮੈਂ ਭੱਜਿਆ। ਉਹ ਮੇਰੇ ਕਾਪਾ ਮਾਰਨ ਲੱਗਿਆ ਸੀ ਮੇਰੇ, ਮੈਨੂੰ ਫੜ ਕੇ ਮੈਂ ਉਧਰੋਂ ਹੱਥ ਛਡਾ ਕੇ ਜੀ।
ਮੁੰਡੇ ਕਿਹੜੇ ਸੀਗੇ? ਕਿਹੜੇ ਮੁੰਡੇ ਸੀਗੇ?
ਮੁੰਡੇ ਜੀ ਮੈਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ, ਮੇਰੇ ਨਾਲ ਦੇ ਮੁੰਡਿਆਂ ਨੂੰ।
ਨਹੀਂ, ਦਰਵਾਜ਼ਾ ਖੜਕਾਇਆ ਸੀਗਾ ਕਿ ਸਿੱਧਾ ਹੀ ਅੰਦਰ ਵੜੇ ਸੀ?
ਦਰਵਾਜ਼ਾ ਜੀ ਖੁੱਲਿਆ ਸੀ, ਖੁੱਲਿਆ ਦਰਵਾਜ਼ਾ ਸੀ, ਮੈਂ ਭੱਜ ਕੇ ਅੰਦਰੋਂ ਅੰਦਰ ਆਇਆ। ਮੈਂ ਮੈਂ ਚੱਪਲਾਂ ਜੀ ਛੱਡ ਕੇ।
ਪੈਦਲ ਸੀ? ਪੈਦਲ ਸੀ ਤੂੰ? ਨਹੀਂ, ਵੈਸੇ ਪੈਦਲ ਸੀ, ਬਾਈਕ ਤੇ ਸੀਗਾ?
ਮੈਂ ਬਾਈਕ ਤੇ ਸੀ ਜੀ।
ਬਾਈਕ ਕਿੱਥੇ?
ਤੁਹਾਡੇ ਦੋਸਤ ਦਾ ਕੀ ਨਾਮ ਹੈ ਜੀ?
ਬਾਈਕ ਕਿੱਥੇ ਹੈ ਤੇਰਾ? ਬਾਈਕ
ਬਾਈਕ ਤੁਹਾਡਾ ਕਿੱਥੇ ਹੈ?
ਉੱਥੇ ਉਹਦਾ ਬਾਈਕ ਹੈਗਾ ਸੀ, ਉਹਦੇ ਬਾਈਕ ਤੇ।
ਤੁਸੀਂ ਕੀ ਲੱਗਦੇ ਹੋ? ਅੱਛਾ, ਤੁਸੀਂ ਮਾਤਾ।
ਤੁਹਾਡਾ ਕੀ ਕਹਿਣਾ ਹੈ ਜੀ ਇਹਦੇ ਮਾਮਲੇ?
ਕੀ ਗੱਲ ਕੀ ਹੋਈ ਸੀ?
ਸਾਡਾ ਇੱਕੋ ਮੁੰਡਾ ਬਸ।
ਨਹੀਂ ਨਹੀਂ ਜੀ।
ਨਹੀਂ, ਕੀ ਰੌਲਾ ਕੀ ਹੋਇਆ? ਕੋਈ ਦੱਸਿਆ ਮੁੰਡੇ ਨੇ ਤੁਹਾਨੂੰ?
ਰੌਲਾ ਸੀ, ਮੈਂ ਰੋਟੀ ਆ ਰੋਟੀ ਬਣਾਉਂਦੀ ਪਈ ਸੀ।
ਇੱਕ ਮਿੰਟ, ਹਾਂ।
ਤੇ ਇਹਨੇ ਫੋਨ ਕੀਤਾ।
ਤੁਹਾਡਾ ਮੁੰਡਾ ਹੈਗਾ ਜੀ?
ਸਾਡਾ ਬੇਟਾ ਜੀ। ਕਿਹਦਾ ਕੰਮ ਕਰਦੇ ਤੁਸੀਂ? ਇਹ ਪੜ੍ਹਾਈ ਕਰ ਰਿਹਾ ਜੀ।
ਤੁਸੀਂ ਕੀ ਕਰਦੇ ਹੋ ਜੀ?
ਅਸੀਂ ਮਜ਼ਦੂਰੀ ਕਰਦੇ ਜੀ, ਦਿਹਾੜੀ ਦੱਪਾ ਜੀ।
ਅੱਛਾ।
ਨਹੀਂ, ਰੌਲਾ ਕਿਸ ਗੱਲ ਦਾ ਸੀ?
ਦੇ ਪੇਪਰ ਚੱਲ ਰਹੇ ਨੇ ਜੀ।
ਅੱਛਾ।
ਅੱਜ ਪੇਪਰ ਸਮਾਜਿਕ ਦੇ ਗਏ ਸੀ ਜੀ।
ਜੀ।
ਦੋ ਤਿੰਨ ਪੇਪਰ ਰਹਿ ਗਏ ਜੀ। ਅਸੀਂ ਇਹ ਗੱਲ ਬੱਚਾ ਪੜ੍ਹ ਜਾਵੇ, ਚੱਲ ਸ਼ਾਮ ਨੂੰ ਖੇਲਣ ਮਿਲਣ ਜਾਂਦਾ ਜੀ, ਬਰਗਰ ਬੁਰਗਰ ਖਾਣ ਗਿਆ ਜੀ। ਇਹਦੇ ਮੁੰਡੇ ਕੋਈ ਪੈਸੇ ਦੇ ਲੈਣ ਤੋਂ ਕਹਿੰਦੇ ਤੁਸੀਂ ਪੈਸੇ ਦੇ ਦਿਓ, ਇਹ ਕਹਿੰਦੇ ਤੁਸੀਂ ਦੇ ਦਿਓ। ਵੀਹ ਪੱਚੀ ਰੁਪਏ ਦਾ ਕੋਈ ਰੌਲਾ ਰੱਪਾ ਸੀ, ਇਹਦੇ ਪਿੱਛੇ ਮੁੰਡੇ ਲੱਗ ਗਏ ਜੀ। ਇਹ ਭੱਜ ਕੇ ਇੱਥੇ ਆ ਕੇ ਲੁੱਕ ਗਿਆ ਜੀ। ਇਹਨਾਂ ਨੇ ਜੀ ਬਹੁਤ ਕੁਝ ਕਹੀ ਜਾਂਦੇ ਆ ਜੀ, ਐਂ ਹੋ ਗਿਆ ਜੀ, ਐਂ ਹੋ ਗਿਆ ਜੀ।
ਹੈਲੋ।
ਆ ਸਾਡਾ ਅਸੀਂ ਬਿਲਕੁਲ ਪੁਰਾਣੇ ਰਹਿਣ ਵਾਲੇ ਹਾਂ, ਅਸੀਂ ਉੱਨੀ ਸੌ ਸੰਤਾਲੀ ਦੇ ਬੈਠੇ ਹਾਂ ਜੀ। ਅੱਜ ਤੱਕ ਸਾਡੀ ਕੋਈ ਕੰਪਲੀਟ ਥਾਣੇ ਦਰਬਾਰੇ 'ਚ ਨਹੀਂ ਹੈਗੀ ਜੀ। ਨਾ ਅਸੀਂ ਕੋਈ ਗਲਤ ਕੰਮ ਕਰਦੇ ਨਾ ਕਰਦੇ। ਸਾਡੇ ਮੁੰਡੇ ਦੀ ਇਹ ਸੋਲਾਂ ਸਾਲ ਦੇ ਲਗਭਗ ਏਜ ਹੈਗੀ, ਬੱਚਿਆਂ ਵਾਲਾ ਖਿਆਲ ਹੈ ਜੀ। ਇੱਥੇ ਆ ਗਏ ਨੇ ਜੀ, ਇਹਨਾਂ ਨੇ ਜੋ ਕਹੀ ਜਾਂਦੇ ਆ ਠੀਕ ਕਹੀ ਜਾਂਦੇ ਆ ਜੀ।
ਚਲੋ, ਇਹ ਕਿੰਨਾ ਦਾ ਘਰ ਹੈ ਜਿਨ੍ਹਾਂ ਦੇ ਘਰ ਦੇ ਅੰਦਰ ਦਾਖਲ ਹੋਏ ਨੇ ਜੀ?
ਪਤਾ ਨਹੀਂ ਲੱਗ ਰਿਹਾ ਜੀ, ਇਹਦੇ ਪਿੱਛੇ ਮੁੰਡੇ ਲੱਗੇ ਸੀ ਜੀ, ਇਹ ਗੇਟ ਖੁੱਲਾ ਸੀ, ਭੱਜ ਕੇ ਤੇ ਛੁੱਪ ਗਏ ਜੀ।
ਕਿੰਨਾ ਦਾ ਘਰ ਕਿੰਨਾ ਦਾ ਸੀਗਾ?
ਹਾਂਜੀ, ਇਹ ਪਤਾ ਨਹੀਂ ਲੱਗ ਰਿਹਾ ਜੀ ਕਿੰਨਾ ਦਾ ਘਰ ਹੈ ਜੀ।
ਕਿੰਨਾ ਦਾ ਘਰ ਹੈ?
ਨਹੀਂ ਪਤਾ ਸੀ ਜੀ ਕਿੰਨਾ ਦਾ, ਮੈਂ ਤਾਂ ਕੁਦਰਤੀ ਆਇਆ ਜੀ। ਇਹ ਕਹਿੰਦੇ ਆਹ ਰੋਲਾ ਹੈਗਾ, ਮੈਂ ਕਿਹਾ ਮੈਨੂੰ ਕੁਛ ਨਹੀਂ ਪਤਾ ਕੀ ਰੋਲਾ ਸੀ ਇੱਥੇ।
ਤੇ ਅੰਦਰ ਆ ਕੇ ਕੀ ਕਿਸ ਤਰ੍ਹਾਂ ਦਾ?
ਮੈਂ ਲੁਕਿਆ ਜੀ, ਮੈਂ ਤਾਂ ਕੁਛ ਨਹੀਂ ਕੀਤਾ ਜੀ।
ਕਿੱਥੇ ਲੁਕੇ ਸੀਗੇ?
ਇੱਥੇ ਲੁਕਿਆ ਜੀ, ਅੰਦਰ ਆ ਗਿਆ। ਮੈਂ ਤਾਂ ਜਾਨ ਆਪਦੀ ਬਚਾਈ ਆ ਜੀ, ਮੈਂ ਤਾਂ ਕੋਈ ਮੈਂ ਇਹਨਾਂ ਨੇ ਕਿਹਾ ਗਲਤੀ ਨਾਲ ਆ ਗਿਆ ਮੈਂ।
ਲੱਗਦਾ ਇਹ ਗਲਤ ਹੈ ਕਿਸੇ ਦੇ?
ਫਿਰ ਤੁਹਾਨੂੰ ਫੜਿਆ ਕਿੰਨੇ? ਤੁਹਾਨੂੰ ਫੜਿਆ ਕਿੰਨੇ?
ਇਹ ਆਂਟੀ
ਦੱਸ
ਨਹੀਂ ਨਹੀਂ, ਤੁ- ਤੁਹਾਨੂੰ ਤੁਹਾਨੂੰ ਫੜਿਆ ਕਿੰਨੇ?
ਆਂਟੀ ਕਹਿੰਦੇ ਤੁਸੀਂ ਤੂੰ ਕਿਉਂ ਆਇਆ ਇੱਥੇ? ਮੈਂ ਕਿਹਾ ਤੁਸੀਂ ਮੇਰਾ ਫੋਨ ਜਮ੍ਹਾਂ ਕਰ ਲਓ, ਮੈਂ ਤੁਹਾਨੂੰ ਹਰੇਕ ਗੱਲ ਦੱਸਣਾ। ਮੈਂ ਘਬਰਾਇਆ ਹੋਇਆ ਸੀ ਉਦੋਂ ਬਹੁਤ ਜ਼ਿਆਦਾ। ਮੈਂ ਇਹ ਗੱਲ ਕੀਤੀ ਹੈ, ਮੈਂ ਕਿਹਾ ਮੈਂ ਬਹਿ ਕੇ ਤੁਹਾਨੂੰ ਗੱਲ ਦੱਸ ਦਿੰਦਾ।
ਗੋਲਡੀ ਸਾਹਿਬ ਦਾ ਫੋਨ ਆਇਆ।
ਉਹ ਮੁੰਡੇ ਉਹ- ਉਹਨਾਂ ਮੁੰਡਿਆਂ ਦੇ ਕੀ ਨਾਂ ਹੈਗੇ ਨੇ?
ਹੁਣ ਪਰਿਵਾਰ ਕੀ ਕਹਿ ਰਿਹਾ ਜਿਨ੍ਹਾਂ ਦੇ ਘਰੇ ਦਾਖਲ ਹੋਏ ਜੀ ਤੁਸੀਂ?
ਇਹਨਾਂ ਦਾ ਨਾਮ ਜੀ?
ਨਹੀਂ ਨਹੀਂ, ਇਹ ਕੀ ਪਰਿਵਾਰ ਹੁਣ ਕੀ ਕਹਿ ਰਿਹਾ ਤੁਹਾਨੂੰ?
ਹੁਣ ਕਹਿ ਰਹੀ ਆ ਵੀ ਪੁਲਿਸ ਮੰਗਾਈ ਏ, ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਦਾਬਾ ਦੁੱਬਾ ਲਾਇਆ ਹੈ।
ਕਿਸ ਚੀਜ਼ ਦਾ?
ਮੁੰਡੇ ਨੂੰ ਵੀ ਤੁਸੀਂ ਅੰਦਰ ਕਿਉਂ ਵੜੇ, ਤੈਨੂੰ ਕਿਉਂ ਮੁੰਡਿਆਂ ਨੇ ਮਾਰਾ, ਵੀ ਤੈਨੂੰ ਕੁਛ ਹੈਗਾ ਸੀ ਤਾਂ ਹੀ ਮਾਰਾ ਮੁੰਡਿਆਂ ਨੇ, ਤੂੰ ਕੁਛ ਲੜਾਈ ਹੋਈ ਹੈ।
ਮੈਂ ਜੀ ਆਪਦੀ ਜਾਨ ਬਚਾ ਕੇ ਭੱਜਿਆ ਜੀ, ਮੈਂ ਉੱਦਾਂ ਨਹੀਂ ਜੀ ਆਇਆ ਕੋਈ। ਮੈਂ ਇਹਨਾਂ ਨੂੰ ਫੋਨ ਜਮ੍ਹਾਂ ਕਰਾਇਆ ਪਹਿਲਾਂ, ਮੈਂ ਕਿਹਾ ਮੈਂ ਉੱਦਾਂ ਨਹੀਂ ਆਇਆ, ਤੁਸੀਂ ਰੇਕ ਮੈਂ ਤੁਹਾਨੂੰ ਗੱਲ ਦੱਸੂਗਾ, ਮੈਂ ਵੈਸੇ ਨਹੀਂ ਆਇਆ। ਇਹਨਾਂ ਨੇ ਮੈਨੂੰ ਕਿਹਾ ਤੂੰ ਭੱਜ ਜਾ ਹੁਣ ਭੱਜ ਜਾ।
ਤੁਹਾਡੀ ਗੱਲ ਤਾਂ ਸੰਤੁਸ਼ਟ
ਤੁਹਾਡਾ ਰੋਲਾ ਕੀ ਸੀਗਾ ਉਧਰ? ਤੁਹਾਡੇ ਮਗਰ ਕਾਪੇ ਲੈ ਕੇ ਕਿਉਂ ਪਏ? ਕੋਈ ਕਾਰਨ?
ਉਹ ਮੇਰੇ ਨਾਲ ਦੇ ਮੁੰਡਿਆਂ ਦਾ ਸੀ ਜੀ ਰੌਲਾ।
ਨਹੀਂ, ਨਹੀਂ, ਤੁਹਾਡੇ ਗੱਲ-
ਮੈਂ- ਉਹ
ਤੁਸੀਂ ਕਿਸੇ ਦੀ ਲੜਾਈ ਵਿੱਚ ਆਏ ਸੀ ਮਤਲਬ?
ਨਹੀਂ ਜੀ, ਮੇਰੇ ਨਾਲ ਦੇ ਮੁੰਡੇ ਬੋਲ ਪਏ ਸੀ ਜੀ, ਉਹਨੇ ਉਹਦੇ ਚਪੇੜ ਮਾਰਤੀ ਤੇ ਉਹਨੇ ਫਿਰ ਮੇਰੇ ਵੀ ਮਾਰਤੀ ਚਪੇੜ ਉਹਨਾਂ ਨਾਲ, ਤੇ ਉਹ ਆਪਸ ਚ ਲੜ ਪਏ, ਮੇਰੇ ਵੀ ਮਾਰਤੀ, ਮੈਂ ਵੀ ਮਾਰਤੀ। ਉਹ ਮੁੰਡਾ ਨਾ ਕਾਪਾ ਲੈ ਕੇ ਮੇਰੇ ਪਿੱਛੇ ਭੱਜ ਕੇ ਲੱਗ ਗਿਆ, ਮੈਂ ਉਧਰੋਂ ਬਚ ਕੇ ਆਇਆ, ਫਿਰ ਇਹ ਵਾਲੇ ਘਰੇ ਆਇਆ ਸੀ ਜੀ।
ਨਹੀਂ, ਤੁਹਾਡੀ ਗੱਲ ਤੇ ਹੁਣ ਸੰਤੁਸ਼ਟ ਹੋਏ ਨੇ ਇਹ ਪਰਿਵਾਰ ਵਾਲੇ ਜਿਨ੍ਹਾਂ ਦੇ ਘਰੇ ਤੁਸੀਂ ਦਾਖਲ ਹੋਏ ਜੀ?
ਹਾਂਜੀ।
ਉਹਨੂੰ ਕੀ ਕਹਿੰਦੇ ਨੇ ਕਿ ਪੁਲਿਸ ਨੂੰ ਦੇਣਾ ਹੈ ਜਾਂ ਕਿਵੇਂ, ਕੀ ਸਹਿਮਤੀ ਬਣੀ ਹੈ?
ਨਹੀਂ ਨਹੀਂ, ਉਹ ਕਹਿੰਦੇ ਵੀ ਅਸੀਂ ਇਨਸਾਫ ਕਰਨਾ ਹੈ।
ਕਹਿੰਦੇ ਜੀ- ਇਨਸਾਫ ਚਾਹੀਦਾ ਜੀ। ਉਹ ਕਹਿੰਦੇ ਕਿਉਂ ਆਇਆ, ਕੀ ਕਿਹੜੀ ਗੱਲ
ਨਹੀਂ, ਇਨਸਾਫ਼ ਤਾਂ ਚਾਹੀਦਾ ਹੈ, ਬਟ ਬਟ ਹੁਣ ਪਰਿਵਾਰ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਉਹ ਕਹਿੰਦੇ ਆ ਜੀ ਤੁਸੀਂ ਕਿਉਂ ਆਏ ਇੱਧਰ? ਮੈਂ ਕਿਹਾ ਜੀ ਆਹ ਗੱਲਬਾਤ ਹੈ ਤਾਂ ਕਰਕੇ ਆਇਆ ਮੈਂ।
ਹੁਣ ਤੁਹਾਨੂੰ ਕੀ ਕਹਿ ਰਹੇ ਨੇ, ਕਾਰਵਾਈ ਕਰਵਾ ਰਹੇ ਨੇ ਤੁਹਾਡੇ ਉੱਤੇ?
ਨਹੀਂ ਜੀ, ਨਹੀਂ।
ਨਹੀਂ ਜੀ।
ਸਾਡਾ ਮੁੰਡਾ ਸਹੀ ਹੈ ਜੀ। ਕੋਈ ਗੱਲ ਨਹੀਂ, ਥਾਣੇ ਆ ਜਾ, ਪਿੱਛੇ ਮੈਂ ਆ ਜਾਣਾ, ਬਿਲਕੁਲ ਆ ਜਾਣਾ। ਥਾਣੇ ਆ ਜਾ। ਸਾਡਾ ਮੁੰਡਾ ਸਹੀ ਸਲਾਮਤ ਹੈ। ਮੁੰਡਾ ਸਹੀ ਸੀ ਤਾਂ ਇਹਦੇ ਪਿੱਛੇ ਮੁੰਡੇ ਲੱਗ ਗਏ ਨੇ ਸਾਰੇ।
ਸਰ, ਕੀ ਮਾਮਲਾ
ਕੀ ਮਾਮਲਾ ਕੀ ਹੈ ਸਰ ਜੀ?
ਵੈਰੀਫਾਈ ਕਰਾਂਗੇ।
ਨਹੀਂ, ਹੁਣ ਸ਼ਿਕਾਇਤ ਕੀ ਮਿਲੀ ਸੀਗੀ ਜੀ?
ਸ਼ਿਕਾਇਤ ਅਜੇ ਕੋਈ ਨਹੀਂ ਮਿਲੀ ਸਾਨੂੰ, ਜੋ ਦੇਣਗੇ ਵੇਖੀ ਜਾਊ।
ਜੀ।
ਨਹੀਂ, ਕਿੱਥੋਂ ਬਰਾਮਦਗੀ ਕਿੱਥੋਂ ਹੋਈ ਹੈ ਜੀ ਬੰਦੇ ਦੀ, ਮੁੰਡੇ ਦੀ ਬਰਾਮਦਗੀ ਕਿੱਥੋਂ ਹੋਈ ਹੈ ਜੀ?
ਕਿੰਦੇ ਘਰ ਵੜਿਆ ਸੀ ਇਹ ਮੁੰਡਾ ਜੀ?
ਹਾਂਜੀ।
ਚੱਲ ਲੈ ਕੇ ਚਲੋ ਯਾਰ ਤੁਸੀਂ।
ਹਾਂਜੀ, ਕੀ ਕਹਿਣਾ ਹੈ ਜੀ ਤੁਹਾਡਾ ਜਿਹੜੀ ਇਹ ਗ੍ਰਿਫਤਾਰੀ ਹੋਈ ਹੈ?
ਤੇ ਗੁੰਮਰਾਹ ਕਰ ਰਹੇ ਨੇ ਸਾਡੇ ਬੱਚਿਆਂ ਨੂੰ, ਫੜ ਕੇ ਰਸਤੇ ਦੇ ਵਿੱਚੋਂ ਅੰਦਰ ਖਿੱਚ ਕੇ ਲੈ ਗਏ ਨੇ। ਬਿਲਕੁਲ ਸਾਡੇ ਬੱਚੇ ਦੇ ਦੋ ਤਿੰਨ ਪੇਪਰ ਰਹਿ ਗਏ ਨੇ, ਇਹ ਸਾਡੇ ਬੱਚਿਆਂ ਨੂੰ ਗੁ- ਗੁੰਮਰਾਹ ਕਰ ਰਹੇ ਨੇ।
ਨਹੀਂ, ਕੌਣ
ਨਹੀਂ, ਕਿਉਂ ਕਰ ਲਿਆ, ਕਿਉਂ ਗਿਆ?
ਰਸਤੇ ਵਿੱਚ ਚੱਲ ਚੱਲੇ ਸੀ, ਪਤਾ ਨਹੀਂ ਕਿਉਂ ਲੈ ਚੱਲੇ, ਸਾਨੂੰ ਸਮਝ ਨਹੀਂ ਆ ਰਹੀ।
ਆਵਾਜ਼ਾਂ ਪੁਲਿਸ ਲੈ।
ਨਹੀਂ ਡਰਦੇ ਤੁਸੀਂ, ਸੱਚੇ ਰਹੋ।
ਮੁੰਡਾ ਆਈ ਗਿਆ ਹੈ, ਦੇਖੋ ਜੀ।
ਅਸੀਂ ਤੁਸੀਂ ਸੱਚੇ ਹੋਣਾ, ਡਰਨਾ ਸੱਚ ਸੱਚ ਦੀ ਹਮੇਸ਼ਾ ਜੀਤ ਹੁੰਦੀ ਹੈ, ਠੀਕ ਹੈ? ਸੁਣਿਆ ਨਾ, ਤੁਸੀਂ ਸੱਚੇ ਹੋ, ਪੁਲਿਸ ਨੇ ਆਦਾ ਕੰਮ ਕਰਨਾ ਹੈ, ਠੀਕ ਹੈ, ਉਹਨਾਂ ਨੇ ਕੰਮ ਕਰਨਾ ਹੈ। ਤੁਸੀਂ ਸੱਚੇ, ਤੁਹਾਨੂੰ ਡਰਨ ਦੀ ਲੋੜ ਹੀ ਨਹੀਂ ਗੀ। ਨਹੀਂ ਕੁੱਟਦੇ, ਨਹੀਂ ਕਿ ਨਹੀਂ ਕੁੱਟਦੇ।
ਉਹਦੇ ਪੇਪਰ ਮੈਂ
ਪੇਪਰ ਵੀ ਪੁਲਿਸ ਨਾਲ ਜਾ ਕੇ ਪੇਪਰ ਦੇ ਕੇ ਸਾਲ ਨਹੀਂ ਖਰਾਬ ਕਰ ਸਕਦੀ, ਸਾਲ ਨਹੀਂ ਖਰਾਬ ਕਰ ਸਕਦੀ।
ਭੈਣ ਜੀ, ਉਹਦੇ ਪੇਪਰ ਚੱਲ ਰਹੇ ਸੀ।
ਪੁਲਿਸ ਨਾਲ ਜਾ ਕੇ ਉਹ ਪੇਪਰ ਪੁਲਿਸ ਨਾਲ ਲੈ ਕੇ ਤੁਹਾਡੇ ਪੇਪਰ ਬੱਚੇ ਦਾ ਦਵਾਏਗੀ ਕਿਆ?
ਗੋਲਡੀ ਸਚਦੇਵਾ ਦੇ ਘਰ ਬਾਕੀ ਜਿਹੜੀ ਜਾਣਕਾਰੀ ਜਿਹੜੀ।
ਨਹੀਂ ਨਹੀਂ, ਤੁਸੀਂ ਕਹੀ ਜਾ ਮੁੰਡੇ ਨੂੰ ਕੁਝ ਕੀਤਾ ਨਹੀਂ, ਮੁੰਡਾ ਤੁਹਾਡਾ ਛੱਡ ਜਾਏਗਾ।
ਨਹੀਂ ਭੈਣ ਜੀ, ਸਾਡੇ ਮੁੰਡੇ ਨੂੰ ਪਤਾ ਨਹੀਂ ਇੱਥੇ ਕੀ ਖਵਾਇਆ ਪਵਾਇਆ ਕੀ ਹੈ, ਕੀ ਹੋਇਆ।
ਮੁੰਡੇ ਨੂੰ ਅਸੀਂ ਖਵਾਇਆ ਹੀ ਨਹੀਂਗਾ।
ਉਹਦੇ ਸਮਝ ਨਹੀਂ ਆ ਰਹੀ ਸਾਨੂੰ।
ਚਲੋ ਵੇਖ ਲੈਣਗੇ, ਉਹ ਵੇਖ ਲੈਣਗੇ। ਗਲਤੀਆਂ ਤੁਸੀਂ ਕਰਦੇ ਪਏ, ਇਲਜ਼ਾਮ ਛੱਡ।
ਸਾਡੇ ਇੱਕ ਮਿੰਟ, ਤੁਸੀਂ ਕਿੰਨੇ ਚਿਰ ਦਾ ਮੁੰਡਾ, ਇੱਕ ਮਿੰਟ, ਤੁਸੀਂ ਕਿੰਨੇ ਚਿਰ ਦਾ ਮੁੰਡਾ ਬਿਠਾਇਆ ਹੈ?
ਤੇਰੇ ਦਾਰੂ ਪੀਤੀ ਹੋਈ ਹੈ?
ਮੈਂ ਤਾਂ ਕੀਤੀ ਥੋੜੀ ਕੀਤੀ, ਕੰਮ ਤੇ ਗਿਆ ਸੀ ਜੀ।
ਦਾਰੂ ਪੀਤੀ ਤੇਰੇ?
ਤੁਸੀਂ ਦਾਰੂ ਪੀਤੀ ਇਹਨੇ ਨਹੀਂ ਪੀਤੀ, ਤੁਸੀਂ ਪੀਤੀ ਹੈ।
ਚੱਲ ਪਤਾ ਲੱਗ ਜਾਂਦਾ ਫਿਰ, ਕੋਈ ਨਹੀਂ, ਰੁਕ ਫਿਰ ਦੋ ਮਿੰਟ।
ਤੁਸੀਂ ਪੀਤੀ ਹੈ। ਹੈਂ?
ਆ ਕੇ ਉਹਨਾਂ ਨੂੰ ਧਮਕੀਆਂ ਦਿੰਦੇ ਪਏ ਹੋ।
ਕਿਉਂ? ਕਾਹਦੀ ਗਲਤੀ ਕੀਤੀ ਨੇ? ਕਾਹਦੀ ਦੱਸ, ਕਾਹਦੀ ਗਲਤੀ ਕੀਤੀ ਹੈ?
ਜੀ ਅ,